ਤੇ ਇੱਥੋਂ ਸਾਰੀ ਲਾਈਨ ਦਿਸਦੀ ਪਈ ਵਾ ਤੇ ਮੈਂ ਤੁਹਾਨੂੰ ਦਿਖਾਣਾ ਵੀ ਆਹ ਦੇਖੋ ਤੁਸੀਂ, ਆਹ ਜਿਹੜੀ ਉਂਗਲ ਤੋਂ ਸਾਹਮਣੇ ਨਾ, ਆਹ ਜਿਹੜੀ ਸਾਰੀ ਲਾਈਨ ਵਾ, ਇਹ ਤੋਂ ਪਾਰ ਰਹਿ ਜਾਂਦਾ ਪਾਕਿਸਤਾਨ। ਜੀ ਮਿੱਤਰੋ, ਘੁੰਮਦੇ ਘੁੰਮਦੇ ਖੇਮਕਰਨ ਤੋਂ ਆਪਾਂ ਆ ਗਏ ਰਤੋਕੀ ਤੇ ਆਹ ਜਿਹੜੇ ਤੁਸੀਂ ਮੇਰੀ ਉਂਗਲ ਤੋਂ ਸਾਹਮਣੇ ਦੇਖਦੇ ਪਏ ਜੇ ਨਾ, ਇਹ ਜੇ ਫੌਜੀਆਂ ਦੀ ਤਾਰ। ਇਦੋਂ ਪਾਰ ਰਹਿ ਜਾਂਦਾ ਪਾਕਿਸਤਾਨ। ਇਦੋਂ ਪਾਰ ਵਾਲਾ ਪਾਕਿਸਤਾਨ ਵਾਲਿਆਂ ਦਾ ਪਿੰਡ ਹੈਗਾ ਅਸਲਾਂ। ਅੱਛਾ, ਇੰਨਾ ਨਹੀਂ ਗਾ ਪਤਾ। ਤੇ ਇਹਦੇ ਅੰਦਰ ਕੀ ਰਹਿੰਦਾ ਸੀ? ਅਜਗਰ ਰਹਿੰਦਾ?
ਅਜਗਰ ਰਹਿੰਦਾ।
ਅੱਛਾ, ਅਜਗਰ ਰਹਿੰਦਾ। ਬਾਈ ਕਹਿੰਦਾ ਵੀ ਇਹਦੇ ਅੰਦਰ ਅਜਗਰ ਰਹਿੰਦਾ, ਵੀ ਅੰਦਰ ਨਾ ਜਾਓ। ਤੇ ਆਪਾਂ ਜਾ ਕੇ ਵੇਖਦੇ ਵੀ ਅਜਗਰ ਕਿਵੇਂ ਦਾ ਹੈ। ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? ਆਪਣੇ ਇੱਕ ਹੋਰ ਨਵੇਂ ਵਲੌਗ ਵਿੱਚ, ਤਾਜ਼ੇ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਤੁਹਾਨੂੰ ਪਤਾ ਹੀ ਹੋਣਾ ਕਿ ਆਪਣੀ ਚੱਲਦੀ ਪਈ ਪੰਜਾਬ ਦੀ ਸੀਰੀਜ਼, ਜਿੰਨੇ ਆਪਣੇ ਪੰਜਾਬ ਦੇ ਇਲਾਕੇ ਨੇ, ਸਰਹੱਦੀ ਇਲਾਕੇ ਨੇ, ਪੁਰਾਣੇ ਪੁਰਾਣੇ ਮਹਿਲ ਹੋ ਜਾਂ ਦੇ ਵੇਲਿਆਂ ਦੇ ਬਣੇ ਹੋਏ ਮਹਿਲ ਹੋ ਗਏ, ਉਹ ਆਪਾਂ ਤੁਹਾਨੂੰ ਸਾਰੇ ਵਿਖਾਉਣੇ ਪਏ ਆ। ਤੇ ਜੇ ਤੁਸੀਂ ਆਪਣੀਆਂ ਪਹਿਲੀਆਂ ਵੀਡੀਓ ਨਹੀਂ ਵੇਖੀਆਂ, ਉਹਨਾਂ ਸਾਰੀਆਂ ਵੀਡੀਓ ਦਾ ਲਿੰਕ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਏਗਾ, ਉਹਨਾਂ ਨੂੰ ਜਾ ਕੇ ਵੇਖ ਲਿਆ ਜੇ, ਉਹ ਵੀ ਬੜੀਆਂ ਮਸਤ ਵੀਡੀਓ ਨੇ। ਇਹਦੇ ਵਲੌਗ ਵਿੱਚ ਆਪਾਂ ਜਾਂਦੇ ਪਏ ਖੇਮਕਰਨ, ਪੱਟੀ, ਨਾਰਲੀ ਪਿੰਡ, ਇਹ ਸਾਰੇ ਪਿੰਡ ਕਵਰ ਕਰਨੇ। ਇਹਨਾਂ ਪਿੰਡਾਂ ਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਸ਼ੂਟ ਹੋਈਆਂ, ਜਿਵੇਂ ਉੱਨੀ ਸੌ ਚੁਰਾਸੀ ਹੋ ਗਈ ਦਿਲਜੀਤ ਦੋਸਾਂਝ ਦੀ, ਉੱਨੀ ਸੌ ਚੁਰਾਸੀ ਜਿਹੜੀ ਆਈ ਸੀ ਸਰਦਾਰ ਆਈ ਸੀਗੀ। ਤੇ ਹੋਰ ਆਪਾਂ ਬਹੁਤ ਤੁਹਾਨੂੰ ਪੁਰਾਣੇ ਪੁਰਾਣੇ ਮਹਿਲ ਵਿਖਾਵਾਂਗੇ। ਡਿਫੈਂਸ ਲਾਈਨ ਦੇ ਨੇੜੇ ਨੇੜੇ ਦੇ ਜਿੰਨੇ ਪਿੰਡ ਆਪਾਂ ਸਾਰੇ ਕਵਰ ਕਰਨੇ ਨੇ ਤੇ ਬਹੁਤ ਵਧੀਆ ਵਲੋਗ ਹੋਣ ਵਾਲਾ ਤੇ ਵਲੋਗ ਨੂੰ ਹੁਣੇ ਲਾਈਕ ਠੋਕ ਦਿਓ। ਹਾਂਜੀ ਮਿੱਤਰੋ, ਆ ਕਰੋ ਚੈੱਕ, ਆ ਜਿੰਨਾ ਤੁਸੀਂ ਸਾਰਾ ਦੇਖਦੇ ਪਏ ਜੇ ਨਾ, ਇਹ ਸਾਰੀ ਇਹ ਦਰਿਆ ਦੀ ਜਗ੍ਹਾ ਹੈ। ਪਿਛਲੇ ਦਿਨਾਂ ਦੇ ਵਿੱਚ ਇੱਥੇ ਬੜਾ ਪਾਣੀ ਆਇਆ ਸੀਗਾ, ਬੜਾ ਹੀ ਜ਼ਿਆਦਾ ਪਾਣੀ ਆਇਆ ਸੀਗਾ। ਤੇ ਉਹ ਸਾਹਮਣੇ ਰ- ਰਹਿ ਗਿਆ, ਮੈਂ ਮੈਂ ਜ਼ੂਮ ਕਰਕੇ ਦਿਖਾਣਾ, ਆਹ ਸਾਹਮਣੇ ਰਹਿ ਗਿਆ ਟਾਪਸਰ ਗੁਰਦੁਆਰਾ। ਤੇ ਆਪਾਂ ਜਾਣਾ ਨਾਰਲੀ ਪਿੰਡ, ਦਰਿਆ ਤੋਂ ਪਾਰ ਜਾਣਾ। ਇਹ ਸਤਲੁਜ ਦਰਿਆ ਏ ਤੇ ਇਹ ਦਰਿਆ ਤੋਂ ਆਪਾਂ ਪਾਰ ਜਾਣਾ ਵਾ। ਤੁਸੀਂ ਦੇਖੋ, ਪਹਿਲਾਂ ਤਾਂ ਤੁਸੀਂ ਵਿਊ ਦੇਖੋ ਕਿੰਨਾ ਘੈਂਟ। ਉੱਪਰ ਦੇਖੋ, ਜਿਵੇਂ ਕੈਨੇਡਾ ਵਾਲੇ ਬੱਦਲ ਹੁੰਦੇ ਨਾ, ਉਵੇਂ ਦੇ ਬੱਦਲ ਆਉਂਦੇ ਪਏ ਜੇ। ਤੇ ਇੱਧਰ ਆ ਪੈਲੀਆਂ ਦਾ ਵਿਊ ਦੇਖੋ ਕਿੰਨਾ ਘੈਂਟ ਲੱਗਦਾ ਵਾ। ਬੜੀ ਸ- ਇਹ ਠੰਡੀ ਠੰਡੀ ਹਵਾ ਚੱਲਦੀ ਪਈ ਤੇ ਬਹੁਤ ਸੋਹਣਾ ਲੱਗਦਾ ਪਿਆ। ਤੇ ਹੁਣ ਆਪਾਂ ਇਦੋਂ ਤਾਂ ਜਾਣਾ ਵਾ, ਪੁਲ ਤੇ ਜਾਣਾ ਵਾ, ਪੁਲ ਤੇ। ਹਾਂਜੀ ਮਿੱਤਰੋ, ਜਿਹੜੀ ਤੁਸੀਂ ਆ ਸਾਹਮਣੇ ਦੇਖਦੇ ਪਏ ਜੇ ਨਾ, ਇਹ ਮੈਂ ਤੁਹਾਨੂੰ ਉਂਗਲ ਦਿਖਾਣਾ, ਤੇ ਆ ਜਿਹੜੀ ਉਂਗਲ ਤੋਂ ਸਾਹਮਣੇ ਦੇਖਦੇ ਪਏ ਜੇ ਨਾ, ਇਹ ਸਾਰੀ ਤਾਰ ਲੱਗੀ ਹੋਈ ਹੈ। ਤੇ ਆਪਾਂ ਬਿਲਕੁਲ ਇਹ ਆ ਤੁਸੀਂ ਦੇਖੋ, ਸਫੈਦਿਆਂ ਤੋਂ ਅੱਗੇ ਆ ਤਾਰ ਲੱਗੀ ਹੋਈ ਤੇ ਆਪਾਂ ਬਿਲਕੁਲ ਬਾਉਂਡਰੀ ਲਾਈਨ ਦੇ ਕੋਲ ਹੈ, ਡਿਫੈਂਸ ਲਾਈਨ ਦੇ ਕੋਲ। ਇਹ ਤੋਂ ਪਾਰ ਹੈਗਾ ਪਾਕਿਸਤਾਨ। ਘੁੰਮਦੇ ਘੁੰਮਦੇ ਆਪਾਂ ਪਿੰਡ ਆ ਗਏ ਕੋਟਲੀ। ਤੇ ਆ ਜਿਹੜੀ ਤੁਸੀਂ ਦੇਖਦੇ ਪਏ ਜੇ ਨਾ ਹੁਣ, ਇਹ ਕਿਸੇ ਟਾਈਮ ਇਹ ਜੰਜ ਘਰ ਹੁੰਦੀ ਸੀਗੀ ਤੇ ਇੱਥੇ ਵੀ ਪੁਰਾਣੇ ਟਾਈਮ ਦੇ, ਅੰਗਰੇਜ਼ਾਂ ਦੇ ਟਾਈਮ ਦੇ ਬਣੇ ਹੋਏ ਆ ਕੁਝ ਕਮਰੇ। ਇੰਨੇ ਜ਼ਿਆਦੇ ਪੁਰਾਣੇ ਤਾਂ ਨਹੀਂ ਗੇ, ਪਰ ਥੋੜ੍ਹੇ ਨੇ, ਪਰ ਫਿਰ ਵੀ ਦੇਖੋ ਵੀ ਹਾਲੇ ਤੱਕ ਕਿਵੇਂ ਖੜੇ ਹੋਏ। ਤੇ ਆ ਜਿਹੜਾ ਦੇਖੋ ਆ ਬਾਰੀ ਜੀ ਬਣਾਈ ਹੋਈ ਹੈ ਨਾ, ਪੁਰਾਣੇ ਟਾਈਮਾਂ ਦੀ ਹੋਈ, ਤੇ ਆ ਪੁਰਾਣੇ ਟਾਈਮਾਂ ਦੀ। ਤੇ ਉਹ ਵੀ ਇੱਥੇ ਇੱਕ ਹਿਸਾਬ ਦਾ ਜੰਜ ਘਰ ਬਣਿਆ ਸੀਗਾ। ਇੱਥੇ ਜਿਹੜੇ ਬਰਾਤ ਆਉਂਦੀ ਸੀਗੀ, ਇੱਥੇ ਉਹ ਬੈਠਦੀ ਹੁੰਦੀ ਸੀ ਸਾਰੇ ਮੰਜਿਆਂ ਤੇ। ਤੇ ਇਹਦੇ ਨਾਲ ਹੀ ਇੱਕ ਬਹੁਤ ਵਧੀਆ ਚੀਜ਼ ਬਣੀ ਹੋਈ, ਤੇ ਮੈਂ ਉਹ ਤੁਹਾਨੂੰ ਦਿਖਾਣਾ ਵੀ ਖੂਹ, ਹਲਟ ਵਾਲਾ ਖੂਹ। ਜਿਹੜਾ ਹਲਟ ਵਾਲੇ ਖੂਹ ਇਹ ਬਹੁਤ ਘੱਟ ਰਹਿ ਗਏ ਨੇ, ਕਈ ਹਵੇਲੀਆਂ ਹਵੂਲੀਆਂ 'ਚ ਹੀ ਪਏ ਨੇ ਜਿੱਥੇ ਮਤਲਬ ਕਿ ਟੂਰਿਸਟ। ਤੇ ਆਹ ਤੁਸੀਂ ਦੇਖੋ ਵੀ ਆਹ ਹਲਟ ਵਾਲਾ ਖੂਹ ਜੇ। ਤੇ ਇੱਧਰ ਦੂਸਰੀ ਸਾਈਡ ਮੈਂ ਤੁਹਾਨੂੰ ਦਿਖਾਉਂਦਾ ਜਾ ਕੇ। ਇਹ ਆਹ ਦੇਖੋ, ਉਹ ਆਈ ਮੱਖੀ ਲੱਗੀ। ਇਹ ਆਹ ਦੇਖੋ, ਛੋਟੀ ਇੱਟ ਦੀ ਬਣਿਆ, ਜਿਹੜੀ ਕਿ ਨਾਨਕਸ਼ਾਹੀ ਇੱਟ ਹੈ ਨਾ, ਉਹਦੇ ਉਹਦਾ ਬਣਾਇਆ ਆ। ਇਹ ਕਿੰਨਾ ਡੂੰਘਾ ਸੀਗਾ ਖੂਹ?
ਜਿੰਨਾ ਵਾ ਇੰਨਾ ਹੋਰ ਹੀ।
ਅੱਛਾ, ਡਬਲ ਸੀਗੇ, ਜਾਣੀ ਕਿ ਹੋਣਾ ਕੋਈ
ਅੱਧ ਅੱਧਾ ਪੂਰਿਆ ਗਿਆ।
ਹਾਂ, ਇਹ ਕਿੰਨਾ ਕੁ ਫੁੱਟ ਹੋਣਾ? ਕੋਈ ਪੰਜਾਹ ਕੁ ਫੁੱਟ ਹੋਣਾ ਵਾ?
ਇਹਨੂੰ ਪੰਜਾਹ ਤੀਹ ਚਾਲੀ ਹੋ ਗਏ।
ਘੱਟ ਹੋਣਾ, ਤੀਹ ਚਾਲੀ, ਮਤਲਬ ਕਿ ਤੀਹ ਚਾਲੀ ਡਬਲ, ਕੁੱਲ ਮਿਲਾ ਕੇ ਕੋਈ ਅੱਸੀ ਨੱਬੇ ਫੁੱਟ ਇਹ ਡੂੰਘਾ ਸੀਗਾ। ਤੇ ਆ ਜਿਹੜੀ ਤੁਸੀਂ ਦੇਖਦੇ ਪਏ ਜੀ ਨਾ ਚੈਨ, ਇਹਦੇ ਸਾਰੀ ਪਾਣੀ ਆਉਂਦਾ ਹੁੰਦਾ ਸੀਗਾ। ਤੇ ਉੱਪਰ ਮੈਂ ਉੱਪਰ ਜਾ ਕੇ ਵੀ ਮੈਂ ਤੁਹਾਨੂੰ ਦਿਖਾਉਣਾ। ਮਤਲਬ ਕਿ ਇਹ ਦੇਖੋ ਵੀ ਆ ਬਾਈ ਜਿਹੜਾ ਖੜਾ ਨਾ, ਇਹ ਇਹ ਕਹਿੰਦਾ ਵਾ ਵੀ ਮੈਨੂੰ ਉਦੋਂ ਸੁਰਤ ਸੀਗੀ, ਮਤਲਬ ਕਿ ਸੂਹ ਸੀਗੀ, ਜਦੋਂ ਇਹ ਪਾਣੀ ਹਲਟ ਵਾਲਾ ਪਾਣੀ ਸੀਗਾ ਤੇ ਅਸੀਂ ਨਹਾਉਂਦੇ ਹੁੰਦੇ ਸੀਗੇ। ਕਿੱਥੇ ਨਹਾਉਂਦੇ ਹੁੰਦੇ ਸੀਗੇ ਤੁਸੀਂ?
ਆਵੇ ਟੋਟੀਆਂ ਲੱਗੀ ਆਵੇ ਥੱਲੇ ਆਹ ਲੱਗੀ।
ਅੱਛਾ, ਆ ਜਿਹੜੀਆਂ ਟੂਟੀਆਂ ਸੀਗੀਆਂ ਉਸ ਟਾਈਮ ਤੇ ਆ ਜਿਹੜੀਆਂ, ਤੇ ਇਹਨਾਂ ਸਾਡੀ ਪਾਣੀ ਨਿਕਲਦਾ ਸੀਗਾ, ਤੇ ਜੱਗਾਂ ਨਾਲ ਹੀ ਨਹਾਉਂਦੇ ਹੁੰਦੇ, ਮੱਗਾਂ ਨਾਲ?
ਇਹਦੀ ਥੱਲੇ ਹੋਈ ਨਾ ਡੂੰਘਾ ਮਿੱਟੀ ਪਾਈ ਨਾ।
ਅੱਛਾ ਅੱਛਾ, ਉਦੋਂ ਡੂੰਘਾ ਹੁੰਦਾ ਸੀ
ਪਹਿਲੋਂ ਪਹਿਲੋਂ ਥਾਂ ਨੀਵਾਂ ਹੁੰਦਾ ਸੀ ਜ਼ਿਆਦਾ।
ਪਹਿਲਾਂ, ਵਾਹਵਾ ਨੀਵਾਂ ਹੁੰਦਾ ਸੀ, ਜਾਣੀ ਕਿ ਖਾਡੇ ਤਰ੍ਹਾਂ ਖਾਡਾ ਬਣਿਆ ਹੋਣਾ।
ਹਾਂ ਹਾਂ, ਇਸ ਤਰ੍ਹਾਂ ਥੱਲੇ ਹੁਣ ਆਪਾਂ ਖੜੋਤੇ ਨਾ, ਇਸ ਤਰ੍ਹਾਂ ਖਲੋ ਨਾਲ ਹੁੰਦਾ।
ਹਾਂ, ਅੱਛਾ, ਇੱਥਾਂ ਵਾਹਵਾ ਡੂੰਘਾ ਹੋਣਾ, ਕੋਈ ਛੇ ਸੱਤ ਫੁੱਟ ਥੱਲੇ ਹੋਣਾ।
ਹਾਂ,
ਤੇ ਉਹ ਉੱਥੋਂ ਗਿੜਦਾ ਹੁੰਦਾ ਸੀਗਾ।
ਲੱਕੜ ਪਈ ਹੁੰਦੀ।
ਅੱਛਾ, ਇੱਥੇ ਲੱਕੜ, ਇਹਦੇ ਉੱਤੇ ਲੱਕੜ ਪਈ ਹੋਈ ਹੁੰਦੀ। ਅੱਛਾ,
ਇਹਦੇ ਤੇ ਲੱਕੜ ਪਈ ਹੁੰਦੀ ਐ, ਦਲ ਦਲ ਤਰੇਲਦਾ।
ਹਾਂ, ਇਹਦੇ ਘੁੰਮਦਾ ਹੁੰਦਾ ਜਿਵੇਂ ਹਲਟ ਵਾਲਾ ਖੂਹ ਯਾਰ। ਇਹ ਇਹਨੇ ਬਲਦ ਵੀ ਇਹਨੂੰ ਗੇੜਦਾ ਹੋਣਾ।
ਬਲਦ ਵੀ ਗੇੜ ਲੈਂਦਾ, ਪਰ ਲੋਕੀ ਹੱਥ ਹੀ ਗੇੜਦੇ।
ਹਾਂ, ਲੋਕੀ ਇੱਥੇ ਜਿਹੜੇ ਇੱਕ ਬੰਦਾ ਵੀ ਇੱਥੋਂ ਗੇੜ ਲੈਂਦਾ ਹੋਣਾ ਤੇ ਬਲਦ ਵੀ ਗੇੜ ਲੈਂਦਾ ਹੋਣਾ। ਤੇ ਇਹਨਾਂ ਥਾਣੀ ਪਾਣੀ ਆਉਂਦਾ ਹੁੰਦਾ ਸੀਗਾ। ਆਹ ਜਿਹੜੇ ਦੇਖਦੇ ਪਏ ਜੇ ਨਾ, ਜਿਹੜੇ ਮੱਗ ਜਿਹਾ ਆ ਬਣੇ ਹੋਏ, ਇਹਨਾਂ ਥਾਣੀ ਪਾਣੀ ਆਉਂਦਾ ਹੁੰਦਾ ਸੀ, ਕਿਉਂਕਿ ਉਦੋਂ ਪਾਣੀ ਦਾ ਲੈਵਲ ਸੀਗਾ ਜ਼ਿਆਦਾ। ਤੇ ਆ ਸਾਰੇ ਪੁਰਾਣੇ ਟਾਈਮ ਦਾ ਬਣਿਆ ਹੋਇਆ, ਬਹੁਤ ਵਧੀਆ ਲੱਗਦਾ ਜਦੋਂ ਇਵੇਂ ਦੀਆਂ ਚੀਜ਼ਾਂ ਦੇਖਦੇ। ਵੀ ਕਿੰਨੇ ਸਾਲ ਹੋ ਗਏ ਹੋਣੇ ਇਹਨੂੰ ਬੰਦ ਪਏ ਨੂੰ?
ਉਹ ਨਹੀਂ ਨਹੀਂ ਸੌ ਨਹੀਂ ਹੋਇਆ।
ਸੌ ਸਾਲ ਤੋਂ ਵੱਧ ਹੀ ਹੋ ਗਏ ਨੇ। ਹੋਰ
ਇਹਨੂੰ ਤੀਹ ਤੀਹ ਚਾਲੀ ਸਾਲ ਹੋਏ ਹੋਣਗੇ, ਚਾਲੀ ਦੇ ਸਾਲ, ਪੰਜਾਹ ਲਾ ਲਓ, ਪੰਜਾਹ ਕੁ ਹੋਣੇ।
ਪੰਜਾਹ ਕੁ ਸਾਲ ਹੋਣੇ, ਕੋਈ ਪੱਕਾ ਆਈਡੀਆ ਤਾਂ ਨਹੀਂ। ਚਲੋ ਪੰਜਾਹ ਵੀ ਫਿਰ ਵੀ ਬੜੇ ਹੋ ਗਏ ਨੇ। ਹਾਂ
ਅਸੀਂ ਔੜੇ ਔੜੇ ਹਾਂ ਮੁੰਡੇ ਏਡਾ ਮੈਂ ਜਦੋਂ ਨਹਾਉਂਦੇ ਨੇ ਚਾਲੀ ਸਾਲ ਦੀ ਮੇਰੀ ਉਮਰ ਹੋ ਗਈ।
ਅੱਛਾ। ਹੂੰ, ਠੀਕ, ਚਾਲੀ ਸਾਲ ਦੀ ਤੇ ਪੰਤਾਲੀ ਕੁ ਸਾਲ ਫਿਰ ਹੁਣ।
ਆਹ।
ਹੂੰ। ਹਾਂਜੀ ਮਿੱਤਰੋ, ਹੁਣ ਆਪਾਂ ਜਾਂਦੇ ਪਏ ਸੀਗੇ ਖੇਮਕਰਨ ਨੂੰ। ਖੇਮਕਰਨ ਇੱਥੋਂ ਕੋਈ ਦਸ ਕਿਲੋਮੀਟਰ ਰਹਿ ਜਾਂਦੇ ਤੇ ਰਾਹ ਦੇ ਵਿੱਚ ਆ ਜਿਹੜੀ ਤੁਸੀਂ ਦੇਖਦੇ ਪਏ ਜੇ ਨਾ ਸਾਰੀ, ਇਹ ਹੈਗੀ ਡਰੇਨ, ਤੇ ਡਰੇਨ ਦੇ ਵਿੱਚ ਬਣੇ ਹੋਏ ਮੋਰਚੇ। ਤੇ ਇੱਕ ਮੈਨੂੰ ਆਹ ਮੋਰਚੇ ਦੀ ਨਹੀਂ ਸਮਝ ਆਉਂਦੀ ਪਈ ਵੀ ਇਹ ਕਿਵੇਂ ਬਣਾ ਦਿੱਤਾ। ਇੱਕ ਤਾਂ ਡਰੇਨ ਤੋਂ ਬੜਾ ਉਰਾਂ ਨੂੰ ਉਰਾਂ ਵੱਲ ਨੂੰ ਮੋਰਚਾ ਬਣਾਇਆ ਤੇ ਦੂ- ਤੇ ਦੂਜਾ ਮੋਰਚੇ ਦੇ ਉੱਤੇ ਕਵਰ ਬਣਾਈ ਹੋਈ। ਤੇ ਇਹ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਕੀ ਚੱਕਰ ਹੈ। ਮੈਂ ਵੇਖ ਵੇਖ ਕੇ ਹੈਰਾਨ ਹੁੰਦਾ ਪਿਆ ਵੀ ਇਹ ਕੀ ਹੈ। ਤੇ ਇੱਕ ਇੱਧਰ ਵੀ ਬਣਿਆ ਹੋਇਆ ਤੇ ਇੱਕ ਆਹ ਤੁਸੀਂ ਦੇਖੋ ਆ ਰਿਹਾ ਜੇ, ਇਹ ਵੀ ਮੋਰਚਾ ਬਣਿਆ ਤੇ ਮੋਰਚੇ ਦੇ ਉੱਤੇ ਕਵਰ ਬਣਾਈ ਹੋਈ। ਤੇ ਪਤਾ ਨਹੀਂ ਯਾਰ ਵੀ ਇਹ ਕਿਉਂ ਬਣਾਈ। ਵੈਸੇ ਤਾਂ ਇਹਦੇ ਨਾਲ ਨਾਲ ਕਵਰਾਂ ਹੈਗੀਆਂ ਨੇ, ਪਰ ਉਹ ਮੋਰਚਿਆਂ ਦੇ ਉੱਤੇ ਨਹੀਂ ਹੈ। ਪਰ ਇਹ ਕੱਲ ਕੱਲੀ ਇੱਕ ਇਹ ਕਵਰ ਤੇ ਇੱਕ ਉਹ ਰਹੀ, ਇਹ ਦੋਵੇਂ ਮੋਰਚਿਆਂ ਦੇ ਉੱਤੇ ਬਣਾਈਆਂ ਹੋਈਆਂ, ਪਤਾ ਨਹੀਂ ਕਿਉਂ ਬਣਾਈਆਂ ਹੋਈਆਂ। ਵਾਹ, ਵੇਖ ਕੇ ਹੈਰਾਨ ਹੀ ਹੁੰਦਾ ਪਿਆ ਮੈਂ ਤਾਂ। ਆਪਾਂ ਪਹੁੰਚ ਗਏ ਜੇ ਖੇਮਕਰਨ ਤੇ ਇੱਥੇ ਇੱਕ ਬਹੁਤ ਵੱਡਾ ਮਹਿਲ ਹੈਗਾ। ਤੇ ਜਿਹੜਾ ਮੈਂ ਜਿਵੇਂ ਇਹ ਪਿੰਡ ਦਾ ਨਾਮ ਪਿਆ ਖੇਮ ਤੇ ਕਰਨ, ਜਿਹੜਾ ਖੇਮ ਤੇ ਕਰਨ ਦੋ ਭਰਾ ਸੀਗੇ ਤੇ ਉਹਦੇ ਵਿੱਚੋਂ ਇੱਕ ਸੀਗਾ ਰਾਜਾ ਕਰਨ।
ਰਾਜਾ ਕਰਨ।
ਰਾਜਾ ਕਰਨ ਸਿੰਘ ਦਾ ਇੱਥੇ ਮਹਿਲ ਬਣਿਆ ਹੋਇਆ ਖੇਮਕਰਨ, ਕਿਉਂਕਿ ਖੇਮਕਰਨ ਪਿੰਡ ਦਾ ਨਾਮ ਵੀ ਰਾਜੇ ਦੇ ਨਾਮ ਤੋਂ ਹੀ ਰੱਖਿਆ ਗਿਆ। ਤੇ ਆਪਾਂ ਹੁਣ ਇਸ ਟਾਈਮ ਉਹਦੇ ਮਹਿਲ ਦੇ ਕੋਲ ਖੜੇ ਹੋਏ ਆ। ਤੇ ਆਹ ਕਰੋ ਚੈੱਕ, ਇਹ ਰਾਜਾ ਕਰਨ ਸਿੰਘ ਦਾ ਮਹਿਲ ਹੈਗਾ ਵਾ। ਇਹ ਹੁਣ ਤਾਂ ਸਾਰਾ ਟੁੱਟਿਆ ਟੁੱਟਿਆ ਪਿਆ ਬਿਲਡਿੰਗ। ਉਸ ਉਸ ਟਾਈਮ ਤੇ ਵੇਖੋ ਕਿੰਨੀ ਸੋਹਣੀ ਤਿਆਰ ਕੀਤੀ ਹੋਣੀ, ਹਾਲੇ ਵੀ ਬਹੁਤ ਵਧੀਆ ਲੱਗਦਾ ਪਿਆ। ਹੁਣ ਤਾਂ ਖੰਡਰ ਬਣਿਆ ਪਿਆ। ਆਪਾਂ ਇਹਦੇ ਅੰਦਰ ਵੀ ਜਾਵਾਂਗੇ। ਤੇ ਤੇ ਕੋਈ ਸਾਨੂੰ ਸੁਨੂੰ ਪਤਾ ਵੀ ਕਦੋਂ ਤਿਆਰ ਕੀਤਾ ਹੈ?
ਇੰਨਾ ਨਹੀਂ ਪਤਾ।
ਅੱਛਾ, ਇੰਨਾ ਨੀ ਗਾ ਪਤਾ। ਤੇ ਇਹਦੇ ਅੰਦਰ ਕੀ ਰਹਿੰਦਾ ਸੀ? ਅਜਗਰ ਰਹਿੰਦਾ?
ਅੱਜ ਕੱਲ੍ਹ
ਅੱਛਾ, ਅਜਗਰ ਰਹਿੰਦਾ। ਬਾਈ ਕਹਿੰਦਾ ਵੀ ਇਹਦੇ ਅੰਦਰ ਅਜਗਰ ਰਹਿੰਦਾ, ਵੀ ਅੰਦਰ ਨਾ ਜਾਓ। ਤੇ ਆਪਾਂ ਜਾ ਕੇ ਵੇਖਦੇ ਵੀ ਅਜਗਰ ਕਿਵੇਂ ਦਾ ਹੈ। ਤੇ ਪਹਿਲਾਂ ਤੁਸੀਂ ਜਾਂਦੀਆਂ ਦੀਵਾਰਾਂ ਦੂਰਾ ਚੈੱਕ ਕਰੋ, ਜਿਵੇਂ ਚੂਨੇ ਪੱਥਰ ਨਾਲ ਬਣਿਆ ਹੋਇਆ ਨਾਨਕਸ਼ਾਹੀ, ਇਹ ਨਾਨਕਸ਼ਾਹੀ ਇਹਨੂੰ ਇੱਟ ਲੱਗੀ ਹੋਈ ਹੈ।
ਨਾਨਕਸ਼ਾਹੀ ਇੱਟ ਲੱਗੀ ਹੋਈ ਹੈ।
ਤੇ ਆ ਇਹਨੂੰ ਦੁਬਾਰਾ ਵੀ ਆ ਸੀਮੈਂਟ ਲਾਇਆ ਵਾ।
ਨਾ ਨਾ, ਪਹਿਲਾਂ ਹੀ ਬਣਿਆ ਹੋਇਆ।
ਨਹੀਂ, ਪਹਿਲਾਂ ਤਾਂ ਚੂਨਾ ਪੱਥਰ ਨਾਲ ਇਹ ਕਿਉਂਕਿ ਸਾਰਾ ਬਣਿਆ ਨਾ ਮਹਿਲ, ਤੇ ਆ ਹੁਣ ਦੁਬਾਰਾ ਇਹਦੇ ਕੰਸਟਰਕਸ਼ਨ ਕੀਤੀ ਹੈ।
ਇਹ ਤਾਂ ਦੁਬਾਰਾ ਹੋਈ ਹੋਊ ਕਦੇ।
ਆ ਜਿਹੜੀਆਂ ਆਮ ਇੱਟਾਂ ਜਿਹੜੀਆਂ ਆਪਾਂ ਨੂੰ ਨਾਰਮਲ ਭੱਠੇ ਤੋਂ ਮਿਲਦੀਆਂ ਵਾ, ਉਹ ਲੱਗੀਆਂ ਹੋਈਆਂ ਵਾ। ਤੇ ਆਹ ਦੇਖੋ ਤੁਸੀਂ, ਆ ਬਾਰੀ ਵੇਖੋ ਕਿੰਨੇ ਵਧੀਆ ਸਟਾਈਲ ਦੀ ਤਿਆਰ ਕੀਤੀ ਹੋਈ। ਤੇ ਸਾਰੀ ਇਹਦੇ ਛੱਤ ਵਿੱਚ ਸਾਰਾ ਚੂਨਾ ਪੱਥਰ ਤੇ ਇੱਟ ਹੀ, ਇਹਦੇ ਵਿੱਚ ਨਾਨਕਸ਼ਾਹੀ ਇੱਟ ਵਰਤੀ ਗਈ। ਤੇ ਚੱਲੀਏ ਫਿਰ ਹੁਣ ਅੰਦਰ ਆਪਾਂ।
ਚਲੋ ਜੀ।
ਹਾਂ, ਤੇ ਹੁਣ ਤਾਂ ਯਾਰ ਐਨ ਜਮਾ ਖੰਡਰ ਬਣਿਆ ਪਿਆ। ਤੇ ਆਹ ਤੁਸੀਂ ਦੇਖੋ, ਤੇ ਉਹ ਕਿੰਨੀ ਬਰੀਕ ਇੱਟ ਲੱਗੀ ਹੋਈ, ਟਾਇਲ ਤੋਂ ਵੀ ਬਰੀਕ ਲੱਗੀ ਹੋਈ, ਤੇ ਇਹਦੇ ਵਿੱਚ ਚੂਨਾ ਪੱਥਰ ਯੂਜ਼ ਹੋਇਆ। ਯਾਰ ਜ਼ਿਆਦਾਤਰ ਤਾਂ ਜਿੰਨੇ ਵੀ ਇਦਾਂ ਦੇ ਮਹਿਲ, ਮੁਸਲਮਾਨਾਂ ਦੇ ਮਹਿਲ ਨਾ, ਉਹਦੇ ਵਿੱਚ ਚੂਨਾ ਪੱਥਰ ਤੇ ਨਾਨਕਸ਼ਾਹੀ ਇੱਟ ਹੀ ਵਰਤੀਂਦੀ ਸੀਗੀ। ਤੇ ਉੱਪਰ ਇਹਨੂੰ ਵੀ ਗੋਥਿਕ ਸਟਾਈਲ ਦੀ ਛੱਤ ਪਈ ਸੀਗੀ। ਤੇ ਮੈਂ ਅੰਦਰ ਹੋ ਕੇ ਤੁਹਾਨੂੰ ਦਿਖਾਉਂਦਾ। ਆਹ ਦੇਖੋ ਤੁਸੀਂ, ਹੁਣ ਤਾਂ ਤਕਰੀਬਨ ਸਾਰਾ ਖੰਡਰ ਬਣਿਆ ਪਿਆ ਤੇ ਹੋ ਸਕਦਾ ਵੀ ਇਹਦੇ ਤੇ ਪੇਂਟਿੰਗ ਵੀ ਕੀਤੀ ਹੋਵੇਗੀ, ਪਰ ਹੁਣ ਤਾਂ ਉਹ ਸਾਰੀ ਝੜੀ ਪਈ ਏ। ਤੇ ਇੱਧਰ ਦੇਖੋ ਤੁਸੀਂ, ਇੱਟਾਂ ਇੱਟਾਂ, ਨਿਰੀਆਂ ਇੱਟਾਂ ਇੱਟਾਂ ਦਿਸਦੀਆਂ ਇਦਾਂ ਦੇ ਮਹਿਲ ਦੇ ਵਿੱਚ ਵੀ। ਇਦਾਂ ਲੱਗਦਾ ਵੀ ਸਾਰਾ ਭੱਠਾ ਹੀ ਇੱਥੇ ਲਿਆ ਕੇ ਉਹਨਾਂ ਲਾ ਦਿੱਤਾ। ਤੇ ਉੱਪਰ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਗੋਥਿਕ ਸਟਾਈਲ ਦੀ ਛੱਤ ਪਈ ਹੋਈ ਏ ਤੇ ਇਹਨੂੰ ਵੀ ਪੇਂਟਿੰਗ ਕੀਤੀ ਹੋਈ, ਕਿਉਂਕਿ ਛੱਤਾਂ ਤੇ ਬਹੁਤ ਵਧੀਆ ਡਿਜ਼ਾਈਨਿੰਗ ਵਾਲੀ ਪੇਂਟਿੰਗ ਪੇਂਟਿੰਗ ਕਰਦੇ ਹੁੰਦੇ ਸੀਗੇ ਉ- ਉਦੋਂ ਦੇ। ਤੇ ਚਲਾਇਓ ਯਾਰ। ਇੱਥੇ ਕਹਿੰਦੇ ਨੇ ਯਾਰ ਅਜਗਰ ਏ, ਪਰ ਮੈਨੂੰ ਤਾਂ ਨਹੀਂ ਲੱਗਦਾ, ਕਿਉਂਕਿ ਅਜਗਰ ਹੋਵੇ। ਇਹ ਜਿਹੜੀਆਂ ਐਵੇਂ ਦੀਆਂ ਗੱਲਾਂ, ਮਨ ਘੜਤ ਗੱਲਾਂ, ਕਿਉਂਕਿ ਤੁਸੀਂ ਦੇਖੋ ਵੀ ਆਲੇ ਆਲੇ ਦੁਆਲੇ ਪਿੰਡ ਦੀ ਇੰਨੀ ਰਿਹਾਇਸ਼ ਏ ਤੇ ਉਹ ਇਹਦੇ ਵਿੱਚ ਇਹ ਇਹ ਮਹਿਲ ਦੇ ਵਿੱਚ ਅਜਗਰ ਰੱਖ ਕੇ ਤੇ ਉਹ ਆਪਦੇ ਤੇ ਉਹ ਆਪਦੇ ਮਹਿਲ ਦੇ ਵਿੱਚ ਅਜਗਰ ਐਵੇਂ ਦੇ ਰੱਖਣਗੇ? ਤੇ ਬਾਕੀ ਮੈਨੂੰ ਤਾਂ ਨੀ ਲੱਗਦਾ ਵੀ। ਆਹ ਦੇਖੋ ਤੁਸੀਂ, ਨਾਲ ਇਹਦੇ ਹੈਗਾ ਉਹ ਘਰ ਤੇ ਉਹਨਾਂ ਨੇ ਆਪਦੀ ਇੱਥੇ ਵਿੱਚ ਤੂੜੀ ਤਾੜੀ ਰੱਖੀ ਹੋਈ ਹੈ ਡੰਗਰਾਂ ਨੂੰ ਪਾਉਣ ਵਾਸਤੇ। ਆਹ ਦੇਖੋ, ਜਿਸ ਤਰ੍ਹਾਂ ਵੀ ਉਹ ਆਮ ਆਪਦੇ ਕਮਰਿਆਂ ਨੂੰ ਵਰਤਦੇ, ਉਸੇ ਤਰ੍ਹਾਂ ਇਹਨੂੰ ਵਰਤਿਆ ਹੋਇਆ। ਤੇ ਆਹ ਦੇਖੋ ਜੀ, ਅੰਦਰ ਹਨੇਰਾ ਬਹੁਤ ਏ। ਇਹਨੂੰ ਵੀ ਉੱਪਰੋਂ ਜਿਹੜੀ ਛੱਤ ਏ, ਉਹ ਗੋਥਿਕ ਸਟਾਈਲ ਦੀ ਛੱਤ, ਇਹ ਗੋਥਿਕ ਸਟਾਈਲ ਦੀ ਛੱਤ ਪਾਈ ਹੋਈ ਏ। ਤੇ ਅੰਦਰ ਯਾਰ ਕਿਉਂਕਿ ਆਪਾਂ ਜ਼ਿਆਦਾ ਨਹੀਂ ਅੰਦਰ ਜਾਵਾਂਗੇ, ਬਹੁਤ ਹਨੇਰਾ ਤੇ ਕੋਈ ਟਾਰਚ ਵੀ ਨਹੀਂ ਹੈਗੀ, ਇਸ ਕਰਕੇ ਫੋਨ ਦੀ ਲਾਈਟ ਵੀ ਜ਼ਿਆਦਾ ਕੰਮ ਨਹੀਂ ਕਰਦੀ ਪਈ। ਤੇ ਇੱਧਰ ਖੜਾ ਏ ਆਪਣਾ ਬਾਈ ਜਿਹੜਾ ਆਪਾਂ ਨੂੰ ਇੱਧਰ ਲੈ ਕੇ ਆਇਆ। ਤੇ ਆਹ ਦੇਖੋ ਤੁਸੀਂ, ਜਿੱਦਾਂ ਹੁਣ ਆਮ ਆਪਾਂ ਗੁਰਦੁਆਰੇ ਦੀਆਂ ਜਿਹੜੇ ਬਾਹਰਲੇ ਗੇਟ, ਉਹ ਇਦਾਂ ਗੋਲਾਈ ਦੇ ਵਿੱਚ ਬਣੇ ਹੋਏ ਦੇਖਦੇ ਵੀ, ਉਸ ਟਾਈਮ ਤੇ ਇੱਕ ਟ੍ਰੈਂਡ ਹੀ ਹੁੰਦਾ ਸੀਗਾ ਵੀ। ਤੇ ਆ ਸਾਰਾ ਇਹਦੇ ਵਿੱਚ ਚੂਨਾ ਪੱਥਰ ਲੱਗਾ ਹੋਇਆ। ਇੱਟਾਂ ਦੇਖੋ ਤੁਸੀਂ, ਨਾਨਕਸ਼ਾਹੀ ਇੱਟਾਂ ਦੇਖੋ ਕਿੰਨੀਆਂ ਵਧੀਆ ਹਾਲੇ ਵੀ ਪਈਆਂ ਹੋਈਆਂ, ਕਿੰਨੀਆਂ ਯੂਜ਼ ਹੋਈਆਂ ਵਾ। ਤੇ ਉੱਪਰ ਆ ਜਿਹੜੀ ਤੁਸੀਂ ਆ ਤਰੇੜ ਪਈ ਪਈ, ਇਹਨੂੰ ਛੱਤ ਨੂੰ ਵੀ ਕਿਸੇ ਵੀ ਟਾਈਮ ਡਿੱਗ ਸਕਦੀ। ਤੇ ਆਹ ਦੇਖੋ ਤੁਸੀਂ, ਕੁਛ ਆ ਡਿੱਗੀ ਹੋਈ ਏ। ਤੇ ਆਪਾਂ ਹੁਣ- ਹੁਣ ਇੱਧਰਲੀ ਸਾਈਡ ਚੱਲੇ ਆਂ। ਆ ਜਾ ਪ੍ਰਧਾਨ ਇੱਧਰ। ਇੱਧਰਲੇ ਸਾਈਡੋਂ ਵੀ ਕੋਈ ਐਵੇਂ ਤਾਂ ਦਿਸਦਾ ਪਿਆ ਜੀ। ਤੇ ਯਾਰ ਮੈਨੂੰ ਇੱਕ ਹੈਰਾਨਗੀ ਆਉਂਦੀ ਵੀ ਨਾਨਕਸ਼ਾਹੀ ਇੱਟਾਂ ਦੇ ਵਿੱਚ ਐਵੇਂ ਦਾ ਚੂਨਾ ਪੱਥਰ ਫਿੱਟ ਨਾ ਕੀਤਾ ਹਾਲੇ ਵੇਖੋ ਸੰਤਾਲੀ ਤੋਂ ਬਾਅਦ, ਕਿਉਂਕਿ ਜ਼ਿਆਦਾਤਰ ਐਵੇਂ ਦੇ ਮਹਿਲ ਮੁਸਲਮਾਨ ਹੀ ਬਣਾਉਂਦੇ ਸੀ। ਵੀ ਕਿੰਨਾ ਟਾਈਮ ਹੋ ਗਿਆ ਵੀ ਇਹਨੂੰ ਖ- ਇਹਨੂੰ ਇਦਾਂ ਖੜੇ ਨੂੰ, ਤੇ ਸਮੇਂ ਦੇ ਹਿਸਾਬ ਨਾਲ ਇਹਦੀ ਜਿਹੜੀ ਕੰਸਟਰਕਸ਼ਨ ਹੈ, ਬਿਲਡਿੰਗ ਟੁੱਟਦੀ ਜਾਂਦੀ ਵਾ। ਤੇ ਆਇਆ ਪ੍ਰਧਾਨ ਫਿਰ।
ਆਪਾਂ ਹੋਰ ਵੀ ਹੈਗਾ ਕੋਈ ਇਦਾਂ ਦਾ ਮਹਿਲ?
ਇੱਧਰ ਚੱਲ ਜਾਓ, ਜਾਣਾ ਅੰਦਰ ਵੀ ਉੱਪਰ ਉੱਪਰ ਜਾਣ ਦੀ ਜਗ੍ਹਾ ਨਹੀਂ ਕਿਤੇ।
ਹਾਂ, ਇੱਧਰ ਜਾਵਾਂਗੇ ਆਪਾਂ, ਇੱਧਰ ਜਾਂਦੇ ਹਾਂ ਕਿਉਂਕਿ ਉੱਪਰ ਜਾਣ ਲਈ ਤਾਂ ਜਗ੍ਹਾ ਨਹੀਂ ਹੈਗੀ, ਸਾਰਾ ਟੁੱਟਿਆ ਪਿਆ, ਪੌੜੀਆਂ ਪੌੜੀਆਂ ਸਾਰੀਆਂ ਤੋੜੀਆਂ ਪਈਆਂ।
ਉਹ ਦੇਖ ਲਓ ਉਧਰ ਪੁਰਾਣੀਆਂ ਫੋਟੋਆਂ ਲੱਗੀਆਂ ਹੋਈਆਂ, ਵੇਖ ਲਓ।
ਹੈਂ, ਕਿੱਥੇ
ਤੇ ਦੇਖੋ, ਉਹ ਉੱਪਰ ਦੇਖੋ ਇੱਧਰ ਆਣੀ,
ਕਿੱਥੇ ਲੱਗੀਆਂ?
ਉਹ ਪੁਰਾਣੀਆਂ ਫੋਟੋਆਂ ਦੇਖੋ ਲੱਗਿਆ ਹੋਈਆਂ।
ਅੱਛਾ ਠੀਕ ਹੈ। ਹੂੰ ਤੇ ਇਹਦੇ ਅੰਦਰ ਚੱਲ ਕੇ ਦੇਖਦੇ ਆਪਾਂ। ਬਹੁਤ ਯਾਰ ਐਵੇਂ ਦੇ ਜਿਹੜੀਆਂ ਖੰਡਰ ਮਹਿਲ ਜਾਂਦੇ ਨਾ, ਬੜੇ ਜਿਗਰੇ ਦੇ ਨਾਲ ਇਹਨਾਂ ਦੇ ਅੰਦਰ ਵੜਿਆ ਜਾਂਦਾ, ਕਿਉਂਕਿ ਕੁਛ ਵੀ ਚੀਜ਼ ਨਿਕਲ ਸਕਦੀ, ਕੋਈ ਵੀ ਹੋ ਸਕਦੀ। ਜ਼ਿਆਦਾਤਰ ਲੋਕੀ ਭੂਤ ਪ੍ਰੇਤਾਂ ਤੋਂ ਬੜਾ ਡਰਦੇ ਨੇ, ਆਮ ਸੱਪ ਕੰਡੇ ਤੋਂ ਬਹੁਤ ਡਰਦੇ ਨੇ। ਤੇ ਆਪਾਂ ਚੱਲੇ ਜੇ ਅੰਦਰ। ਇਹ
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਆ।
ਅੰਦਰ ਦੇਖੋ ਵੀ ਇਸ ਤਰ੍ਹਾਂ ਦੇ ਜੇ। ਤੇ ਯਾਰ ਟਾਰਚ ਨਹੀਂ ਹੈਗੀ, ਕਿਉਂਕਿ ਟਾਰਚ ਨਾਲ ਜ਼ਿਆਦਾ ਕਲੀਅਰ ਦਿਖਦਾ ਵੀ। ਹੁਣ ਤਾਂ ਮੇਰੀ ਤੁਸੀਂ ਆਵਾਜ਼ ਹੀ ਸੁਣਦੇ ਪਏ ਤੇ ਜਾਂ ਜਿਹੜੀਆਂ ਕੁਝ ਇੱਟਾਂ ਤੁਹਾਨੂੰ ਦਿਖਦੀਆਂ ਪਈਆਂ। ਤੇ ਅੰਦਰੋਂ ਆਹ ਦੇਖੋ, ਆਪਾਂ ਬਾਹਰਲੇ ਪਾਸੋਂ ਆਏ ਤੇ ਆ ਜਿਹੜੀ ਰੋਸ਼ਨੀ ਅੰਦਰ ਆਉਂਦੀ ਪਈ। ਤੇ ਇੱਧਰ ਦੇਖੋ ਤੁਸੀਂ, ਤੇ ਉੱਪਰ ਇਹਨੂੰ ਜਿਹੜੀ ਛੱਤ ਹੈ, ਇਹ ਵੀ ਗੋਥਿਕ ਸਟਾਈਲ ਦੀ ਛੱਤ ਹੈ। ਅਗਲੇ ਵਲੋਗਾਂ ਦੇ ਵਿੱਚ ਆਪਾਂ ਟਾਰਚ ਨਾਲ ਲੈ ਕੇ ਤੁਰਨਾ, ਕਿਉਂਕਿ ਐਵੇਂ ਦੇ ਆਪਾਂ ਖ ਇਹ ਜਿਹੜੇ ਹੁਣ ਮਹਿਲ ਖੰਡਰ ਬਣੇ ਪਏ ਉਹ ਕਵਰ ਕਰਨੇ ਹੁੰਦੇ ਤੇ ਅੰਦਰ ਬਹੁਤ ਹਨੇਰਾ ਹੁੰਦਾ ਵਾ। ਤੇ ਚੱਲ ਪ੍ਰਧਾਨ ਫਿਰ ਅੰਦਰ ਬਾਹਰ ਚੱਲ ਗਏ। ਸਾਰਾ ਟੁੱਟਾ ਪਿਆ ਤੇ ਸਿਰਫ ਇਹਦੇ ਉੱਪਰ ਜਾ ਸਕਨੇ, ਪਰ ਜਾਣ ਵਾਸਤੇ ਕੋਈ ਰਾਹ ਹੀ ਨਹੀਂ ਦਿਸਦਾ ਵੀ ਕਿੱਧਰ ਦੀ ਜਾਈਏ। ਤੇ ਤੁਸੀਂ ਘਾਹ ਘੂ ਦੇਖੋ ਕਿਵੇਂ ਆ, ਵੇਲਾਂ ਦੇ ਹੈਗੇ, ਜਿਵੇਂ ਵੇਲਾਂ ਨਹੀਂ ਥੱਲੇ ਨੂੰ ਲਮਕਦੀਆਂ, ਉੱਦਾਂ ਘਾਹ ਦੀਆਂ ਜੜ੍ਹਾਂ ਲਮਕੀਆਂ ਪਈਆਂ ਨੇ। ਤੇ ਆ ਉੱਪਰ ਚਮਕਦਾ ਆਸਮਾਨ ਦਿਖਦਾ ਪਿਆ ਏ। ਉਹ ਦੇਖੋ ਉੱਪਰ ਪਿੱਪਲ ਪੁੱਪਲ ਸਾਰੇ ਉੱਗੇ ਪਏ ਨੇ। ਤੇ ਇਹ ਸੀਗੇ ਰਾਜਾ ਕਰਨ ਦਾ ਮਹਿਲ। ਮੈਨੂੰ ਜ਼ਿਆਦਾ ਰਾਜੇ ਕਰਨ ਦੀ ਹਿਸਟਰੀ ਬਾਰੇ ਤਾਂ ਨਹੀਂ ਪਤਾ, ਪਰ ਜਿੰਨਾ ਕੁ ਪਤਾ ਮੈਂ ਤੁਹਾਨੂੰ ਓਨਾ ਕੁ ਦੱਸ ਦਿੱਤਾ ਤੇ ਵਿਖਾ ਦਿੱਤਾ ਤੁਹਾਨੂੰ। ਰਾਜਾ ਕਰਨ ਦਾ ਮਹਿਲ ਮੈਂ ਤੁਹਾਨੂੰ ਦਿਖਾ ਦਿੱਤਾ ਵਾ। ਤੇ ਇਹਦੂ ਪਾਰ ਆਪਾਂ ਨਾਰਲੀ ਪਿੰਡ ਵੀ ਜਾਣਾ, ਹੋ ਸਕਦਾ ਵੀ ਅੱਜ ਜਾਇਆ ਜਾਵੇ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ, ਇਸ ਕਰਕੇ ਜੇ ਹੋਇਆ ਤਾਂ ਆਪਾਂ ਜਾਵਾਂਗੇ। ਤੇ ਫਿਲਹਾਲ ਹੁਣ ਆਪਾਂ ਅੱਗੇ ਚੱਲਣਾ ਹੈ। ਤੇ ਘੁੰਮਦੇ ਘੁੰਮਦੇ ਆਪਾਂ ਆ ਗਏ ਖੇਮਕਰਨ ਵਾਲੇ ਸਟੇਸ਼ਨ ਤੇ। ਸਟੇਸ਼ਨ ਤਾਂ ਇੱਥੋਂ ਥੋੜ੍ਹੀ ਦੂਰ ਹੈ ਤੇ ਮੈਂ ਤੁਹਾਨੂੰ ਜਿਹੜਾ ਦਿਖਾਉਣ ਲੱਗਾ ਵੀ ਇੱਥੇ ਹੈਗੀ ਜਿਹੜੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਤੇ ਉਦੋਂ ਚੱਲਦੀ ਹੁੰਦੀ ਸੀਗੀ ਖੇਮਕਰਨ ਤੋਂ ਟ੍ਰੇਨ ਲਾਹੌਰ ਨੂੰ, ਕਸੂਰ ਕਸਬੇ ਨੂੰ ਜਾਂਦੀ ਹੁੰਦੀ ਸੀਗੀ। ਕਸੂਰ ਲਾਹੌਰ ਦੇ ਵਿੱਚ ਹੀ ਪੈ ਜਾਂਦਾ ਵਾ। ਤੇ ਆ ਆ ਚੈੱਕ ਕਰੋ, ਆ ਸੀਗੀ ਰੇਲਵੇ ਲਾਈਨ, ਜਿਹਨੂੰ ਵੀ ਹੁਣ ਜੰਗਾਲ ਪਿਆ ਪਿਆ ਤੇ ਘਾਹ ਘੂਹ ਦੇ ਉੱਗਿਆ ਪਿਆ ਤੇ ਉੱਥੇ ਲਾ ਦਿੱਤਾ ਸਟਾਪ, ਮਤਲਬ ਕਿ ਇੱਥੋਂ ਅਗਾਂਹ ਨਹੀਂ ਜਾ ਸਕਦੀ ਟ੍ਰੇਨ। ਤੇ ਉੱਨੀ ਸੌ ਸੰਤਾਲੀ ਤੋਂ ਬਾਅਦ ਇੱਕ ਦਿਨ ਵੀ ਇਹ ਲੀਹ ਤੇ ਟ੍ਰੇਨ ਨਹੀਂ ਆਈ, ਕਿਉਂਕਿ ਆਪਣੀ ਸੰਤਾਲੀ ਨੂੰ ਵੰਡ ਹੋ ਗਈ ਸੀ ਭਾਰਤ ਤੇ ਪਾਕਿਸਤਾਨ ਦੀ, ਤੇ ਇਸ ਕਰਕੇ ਜਿਹੜੀ ਕਸੂਰ ਨੂੰ ਜਾਂਦੀ ਹੁੰਦੀ ਸੀ ਟ੍ਰੇਨ ਉਹ ਬੰਦ ਕਰ ਦਿੱਤੀ। ਤੇ ਹੁਣ ਤੁਸੀਂ ਦੇਖੋ ਸਾਰਾ ਇਹਨੂੰ ਜੰਗਾਲ ਪਿਆ ਪਿਆ ਵਾ। ਤੇ ਇੱਧਰ ਤੁਸੀਂ ਦੇਖੋ, ਠੀਕ ਹੈ। ਤੇ ਜਿਹੜੀ ਤੁਸੀਂ ਆ ਸਾਹਮਣੇ ਆ ਦੇਖਦੇ ਪਏ ਜੇ ਨਾ ਇਹ ਰੁੱਖ, ਇਹ ਡਰੇਨ ਵਾ, ਡਰੇਨ ਤੋਂ ਪਾਰ ਰਹਿ ਜਾਂਦਾ ਪਾਕਿਸਤਾਨ। ਤੇ ਤੇ ਆਹ ਤੁਸੀਂ ਚੈੱਕ ਕਰੋ, ਆ ਜੇ ਆਪਣੇ ਪੰਜਾਬ ਦਾ ਵਿਊ ਵੇਖੋ ਕਿੰਨਾ ਸੋਹਣਾ ਆਉਂਦਾ ਪਿਆ। ਤੇ ਅੱਜ ਮੌਸਮ ਬਹੁਤ ਘੈਂਟ ਯਾਰ, ਮੌਸਮ ਫੁੱਲ ਹਵਾ ਚੱਲਦੀ ਪਈ ਏ। ਤੇ ਇੱਧਰ ਦੇਖੋ ਤੁਸੀਂ ਸਾਰੇ ਪਾਸੇ ਹਰੀਆਂ ਹਰੀਆਂ ਪੈਲੀਆਂ ਵਾ। ਤੇ ਉਹ ਜਿਹੜੇ ਸਾਹਮਣੇ ਤੁਸੀਂ, ਮੈਂ ਜ਼ੂਮ ਕਰਨਾ, ਆ ਸਾਹਮਣੇ ਰਹਿ ਜਾਂਦਾ ਵਾ ਖੇਮਕਰਨ ਦਾ ਮੇਨ ਸਟੇਸ਼ਨ। ਤੇ ਤੇ ਸਾਰਾ ਬਾਰਡਰ ਏਰੀਆ ਵਾ, ਜਿੰਨਾ ਤੁਸੀਂ ਮੇਰੇ ਵਿੱਚ ਦੇਖਦੇ ਪਏ ਨਾ ਸਾਰਾ ਬਾਰਡਰ ਏਰੀਆ। ਫੌਜੀ ਬਹੁਤ ਸਖਤ ਨੇ, ਬਹੁਤ ਸਟ੍ਰਿਕਟ ਨੇ, ਮਾੜਾ ਜਿਹਾ ਫੋਨ ਕੱਢ ਲਓ ਉਸੇ ਵੇਲੇ ਕਿਆ ਕਰ ਰਹੇ, ਕਿਆ ਕਿਆ ਲੈਣੇ ਆਏ, ਇੰਜ ਬੋਲਦੇ ਹਿੰਦੀ ਦੇ ਵਿੱਚ। ਜੀ ਮਿੱਤਰੋ, ਘੁੰਮਦੇ ਘੁੰਮਦੇ ਖੇਮਕਰਨ ਤੋਂ ਆਪਾਂ ਆ ਗਏ ਰਤੋਕੀ। ਤੇ ਆਹ ਜਿਹੜੇ ਤੁਸੀਂ ਮੇਰੀ ਉਂਗਲ ਤੋਂ ਸਾਹਮਣੇ ਦੇਖਦੇ ਪਏ ਜੇ ਨਾ, ਇਹ ਜੇ ਫੌਜੀਆਂ ਦੀ ਤਾਰ, ਇਦੋਂ ਪਾਰ ਰਹਿ ਜਾਂਦਾ ਪਾਕਿਸਤਾਨ, ਇਦੋਂ ਪਾਰ ਵਾਲਾ ਪਾਕਿਸਤਾਨ ਵਾਲਿਆਂ ਦਾ ਪਿੰਡ ਹੈਗਾ ਅਸਲਾਂ। ਤੇ ਇੱਥੋਂ ਸਾਰੀ ਲਾਈਨ ਦਿਸਦੀ ਪਈ ਵਾ। ਤੇ ਮੈਂ ਤੁਹਾਨੂੰ ਦਿਖਾਨਾ ਵੀ, ਆਹ ਦੇਖੋ ਤੁਸੀਂ, ਆਹ ਜਿਹੜੀ ਉਂਗਲ ਤੋਂ ਸਾਹਮਣੇ ਨਾ ਆਹ ਜਿਹੜੀ ਸਾਰੀ ਇਹ ਲਾਈਨ ਵਾ, ਇਹ ਤੋਂ ਪਾਰ ਰਹਿ ਜਾਂਦਾ ਪਾਕਿਸਤਾਨ। ਆਹ ਜਿਹੜੀ ਆ ਸਾਰੀ ਤਾਰ ਹੈ ਹਨਾ, ਆਹ ਜਿਹੜੀ ਆਹ ਜਿਹੜੀ ਤੁਸੀਂ ਦੇਖਦੇ ਪਏ ਜੇ ਨਾ, ਇਹ ਸਾਰੀ ਤਾਰ ਜੇ, ਤੇ ਤੋਂ ਪਾਰ ਰਹਿ ਜਾਂਦਾ ਪਾਕਿਸਤਾਨ।
ਆਹੋ। ਹਾਂ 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 ਹਾਂ।
ਤੇ ਹੁਣੇ ਮੈਂ ਵੀ ਇਹ ਵੀਡੀਓ 'ਚ ਤਾਂ ਨਹੀਂ ਦਿਸਿਆ ਮੋਟਰਸਾਈਕਲ, ਤੁਹਾਨੂੰ ਨਹੀਂ ਦਿਸਿਆ ਹੋਣਾ, ਪਰ ਮੈਂ ਦੇਖਿਆ ਕਿ ਇੱਥੇ ਮੋਟਰਸਾਈਕਲ ਉਹਨਾਂ ਦਾ ਗਿਆ ਵਾ।
ਉਹ ਥੱਲੇ ਉਹਦਾ ਰਾਹ ਆਉਂਦਾ ਨਾ ਸਿੱਧਾ ਇੱਧਰ ਨੂੰ।
ਹਾਂ, ਅੱਛਾ, ਹੂੰ,
ਇੱਧਰ ਨੂੰ ਉਹਦਾ ਰਾਹ, ਫਿਰ ਆਦੇ ਖੇਤਾਂ ਖੂਤਾਂ ਨੂੰ ਆਉਂਦੇ ਨੇ।
ਅੱਛਾ। ਤੇ ਉਹ ਸਾਹਮਣੇ ਉਹਨਾਂ ਦੇ ਕੋਈ ਬਾਬੇ ਦੀ ਜਗ੍ਹਾ ਵਾ।
ਆ।
ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਵੀਡੀਓ ਤਾਂ ਬੜੀ ਜ਼ਬਰਦਸਤ ਬਣੀ ਤੇ ਵੀਡੀਓ ਨੂੰ ਲਾਈਕ ਕਰ ਦਿਆ ਜੇ। ਤੇ ਆਪਾਂ ਆਪਦੀ ਗੱਡੀ ਦੀਆਂ ਬ੍ਰੇਕਾਂ ਮਾਰੀਆਂ ਸਤਲੁਜ ਬ੍ਰਿਜ ਦੇ ਉੱਤੇ। ਤੇ ਆਹ ਤੁਸੀਂ ਚੈੱਕ ਕਰੋ ਵਿਊ ਕਿੰਨਾ ਘੈਂਟ ਹੈ ਸੱਚੀ। ਅੱਜ ਮੌਸਮ ਬਹੁਤ ਵਧੀਆ। ਆਹ ਵੇਖੋ ਤੁਸੀਂ, ਆਹ ਜਿਹੜਾ ਸਤਲੁਜ ਦਰਿਆ ਦਾ ਪਾਣੀ ਹੁਣ ਤਾਂ ਸਾਫ਼ ਆਉਂਦਾ ਪਿਆ, ਪਹਿਲਾਂ ਥੋੜਾ ਗੰਦਾ ਸੀ। ਰੇਤਾ ਹੀ ਰੇਤਾ, ਨਿਰੀ ਰੇਤਾ ਹੀ ਰੇਤਾ, ਐਦਾਂ ਲੱਗਦਾ ਵੀ ਜਿਵੇਂ ਚਿੱਟੀਆਂ ਚਾਦਰਾਂ ਹੀ ਵਿਛਾਈਆਂ ਨੇ ਹਨਾ। ਤੇ ਬਹੁਤ ਵਧੀਆ ਵਿਊ ਆਉਂਦਾ ਪਿਆ। ਤੇ ਤੁਹਾਨੂੰ ਇਹ ਆਪਣੀ ਵੀਡੀਓ ਕਿਵੇਂ ਦੀ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਤੇ ਯਾਰ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਾਂ ਵੀ ਐਵੇਂ ਦੀ ਜਿਹੜੀ ਥਾਵਾਂ ਹੁੰਦੀਆਂ ਨਾ ਜਿਹੜੀਆਂ ਆਪਾਂ ਤੁਹਾਨੂੰ ਵਿਖਾਉਣੇ, ਉਹਦੇ ਵਿੱਚ ਮੈਕਸੀਮਮ ਥਾਵਾਂ ਐਵੇਂ ਦੀਆਂ ਨੇ ਜਿਹੜੀਆਂ ਗੂਗਲ ਮੈਪ ਤੇ ਜਾਂ ਫਿਰ ਗੂਗਲ ਤੇ ਵੀ ਨਹੀਂ ਹੁੰਦੀਆਂ, ਤੇ ਆਪਾਂ ਲੱਭ ਲੁੱਭ ਕੇ ਪੁੱਛ ਦੱਸ ਕੇ ਆਪਾਂ ਵੀ ਤੁਹਾਨੂੰ ਵਿਖਾਈ ਦੀਆਂ ਨੇ। ਤੇ ਵੀਡੀਓ ਨੂੰ ਲਾਈਕ ਕਰਦੇ ਆ ਜੀ ਇਸੇ ਖੁਸ਼ੀ ਦੇ ਵਿੱਚ, ਤੇ ਐਵੇਂ ਦੀਆਂ ਵੀਡੀਓ ਆਉਂਦੀਆਂ ਰਹਿਣਗੀਆਂ। ਤੇ ਤੁਹਾਨੂੰ ਕਿਵੇਂ ਦੀ ਲੱਗੀ ਆਪਣੀ ਵੀਡੀਓ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਜੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੇ। ਮਿਲਾਂਗੇ ਆਪਾਂ ਇੱਕ ਹੋਰ ਐਵੇਂ ਦੀ ਧਾਕੜ ਜਿਹੀ ਵੀਡੀਓ ਦੇ ਨਾਲ। Okay bye, love you all.